ਅਸੀਂ ਇੱਕ FIR ਦਰਜ ਕੀਤੀ 128 ਨੰਬਰ ਜੀ 18/11 ਨੂੰ। ਸਾਡੀ ਪੁਲਿਸ ਪਾਰਟੀ ਜਿਹੜੀ ਇੱਕ ਗਸ਼ਤ ਦੇ ਉੱਤੇ ਸੀਗੀ, ਸਾਨੂੰ ਇੱਕ ਮੁਖਬਰੀ ਹੋਈ ਵੀ ਉੱਥੇ ਜਿਹੜਾ ਚੋਰੀ ਦੇ ਮੋਟਰਸਾਈਕਲ ਬੰਦੇ ਕੋਲ ਹੈਗਾ ਜੀ। ਇਹ ਜਿਹੜਾ ਦੋਸ਼ੀ ਹੈਗਾ ਸਿਮਰਜੀਤ ਸਿੰਘ ਹੈਗਾ, ਸਨ of Dharampal Singh. ਇਹਦੇ ਕੋਲੋਂ ਇੱਕ ਤਾਂ ਮੋਟਰਸਾਈਕਲ ਰਿਕਵਰ ਹੋਇਆ ਜਿਹੜਾ ਚੋਰੀ ਵਾਲਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਔਨ ਰਿਮਾਂਡ 2 ਦਿਨ ਦਾ ਰਿਮਾਂਡ ਮਿਲਿਆ ਸੀ। ਦੋ ਰਿਮਾਂਡ ਦੇ ਉੱਤੇ ਕੋਲੋਂ ਦੋ ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ।
ਕੁੱਲ ਤਿੰਨ ਹੋ ਗਏ।
ਤੇ ਕੁੱਲ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਰਿਕਵਰ ਹੋਏ ਨੇ ਇਹਦੇ ਕੋਲ ਔਰ ਆਲਰੇਡੀ ਇਹਦੇ ਖਿਲਾਫ ਜਿਹੜੇ ਨੇ ਪੰਜ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਨੇ। ਤਿੰਨ ਐਨਡੀ ਤੇ ਦਰਜ ਨੇ, ਦੋ ਇਹਦੇ ਚੋਰੀ ਦੇ ਮੁਕੱਦਮੇ ਦਰਜ ਨੇ।
ਉਹ ਕਿੱਥੇ ਕਿੱਥੇ ਨੇ ਜੀ?
ਉਹ ਆਰਡਰ ਇੱਕ ਮੋਹਾਲੀ ਦਰਜ ਹੈ ਜੀ, ਇੱਕ ਕਪੂਰਥਲੇ ਦਰਜ ਹੈ ਤੇ ਇੱਕ ਭਾਦਸੋਂ ਦਰਜ ਹੈ ਤੇ ਇੱਕ ਫੇਸ 1 ਮੋਹਾਲੀ ਵੀ ਦਰਜ ਹੈ ਜੀ।
ਕੀ ਕੀ ਬਰਾਮਦ ਹੋਇਆ ਗਿਆ ਸੀ ਐਨਡੀ ਵਿੱਚ ਉਸ ਟਾਈਮ?
ਐਨਡੀ ਦੇ ਵਿੱਚ ਇਹਦੇ 50 ਗ੍ਰਾਮ ਚਿੱਟਾ ਹੈ ਜੀ, 100 ਗੋਲੀਆਂ ਨਸ਼ੀਲੀਆਂ, 5 ਗ੍ਰਾਮ ਫਿਰ ਜਿਹੜਾ ਪਾਊਡਰ ਦਾ ਪਰਚਾ ਜਿਹੜਾ ਇਹਦੇ ਖਿਲਾਫ ਹੋਇਆ।
ਇਹ ਕਿੱਥੋਂ ਚੋਰੀ ਕਰਦਾ ਸੀਗਾ ਜੀ? ਕੀ ਪਰਪਸ,
ਇਹ ਮੋਟਰਸਾਈਕਲ ਲੋਕਲ ਇਹਨੇ ਸ਼ਹਿਰ ਤੋਂ ਮੋਟਰਸਾਈਕਲ ਇੱਥੇ ਲੋਕਲ ਚੱਕੇ ਸੀਗੇ ਜੀ। ਤੋ ਜੋ ਇਹਦੇ ਨਾਲ ਇੱਕ ਹੋਰ ਦੋਸ਼ੀ ਵੀ ਹੈਗਾ, ਉਹ ਆਫਟਰ ਇਨਵੈਸਟੀਗੇਸ਼ਨ ਜਿਹੜਾ ਅਸੀਂ ਕਰ ਰਹੇ ਹਾਂ, ਫਿਰ ਉਹਨੂੰ ਨਾਮਜ਼ਦ ਕਰਕੇ ਉਹਨੂੰ ਅਰੈਸਟ ਪਾਵਾਂਗੇ।
ਉਮਰ ਕਿੰਨੀ ਹੈ ਜੀ, ਜਿਹੜੀ ਕੀ ਕਿੱਤਾ ਇਹਦਾ?
ਉਮਰ ਇਹਦੀ ਤਕਰੀਬਨ 26-27 ਸਾਲ ਹੈ ਜੀ ਮੁੰਡੇ ਦੀ।
ਕਿਸ ਪਰਪਸ ਵਾਸਤੇ ਕਰਦਾ ਸੀਗਾ ਚੋਰੀ?
ਕਰਦਾ ਕੀ?
ਪਰਪਸ ਇਹੀ ਹੈ ਜੀ, ਨਸ਼ੇ ਵੀ ਕਰਦਾ, ਨਸ਼ੇ ਕਰਕੇ ਬਾਅਦ 'ਚ ਜਿਹੜਾ ਮੋਟਰਸਾਈਕਲ ਜਾਂ ਦੂਜਾ ਅੱਗੇ ਇਹ ਸੇਲ ਆਫ ਕਰ ਦਿੰਦੇ ਨੇ।
ਜਿੱਥੇ ਜਿੱਥੇ ਵੇਚਿਆ ਜੀ, ਉੱਥੇ ਵੀ ਪੁੱਛਗਿੱਛ?
ਉਹ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹਨੂੰ ਅਸੀਂ ਫਰਦਰ ਲਿਆਵਾਂਗੇ ਇਨਵੈਸਟੀਗੇਸ਼ਨ।
ਕਿਹੜੀ ਧਾਰਾ ਦੇ ਤਹਿਤ ਕੀਤੇ ਗਏ ਨੇ?
ਇਹ BNS ਦੀ ਧਾਰਾ 303 2 ਦੇ ਵਿੱਚ ਇਹ ਜਿਹੜਾ ਹੈਗਾ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਜਿਵੇਂ ਕਾਫੀ ਸ਼ਹਿਰ ਵਿੱਚ ਹੋਰ ਵੀ ਚੋਰੀ ਹੋਏ ਨੇ, ਤਾਂ ਮਿਲ ਸਕਦੇ ਨੇ ਜਿਵੇਂ ਇਨਵੈਸਟੀਗੇਸ਼ਨ ਤੋਂ ਬਾਅਦ?
ਜੋ ਅਸੀਂ 2 ਦਿਨ ਦਾ ਰਿਮਾਂਡ ਲਿੱਤਾ ਸੀਗਾ ਜੀ, ਦੋ ਦਿਨ ਰਿਮਾਂਡ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਇਹਦੇ ਕੋਲ ਰਿਕਵਰ ਕੀਤੇ ਨੇ ਜੀ।
ਕਿੱਥੇ ਦਾ ਰਹਿਣ ਵਾਲਾ ਨੇ?
ਇਹ ਬੇਸਿਕਲੀ ਹੈਗਾ ਪੇਦਨੀ ਦਾ ਜੀ, ਥਾਣਾ ਭਾਦਸੋਂ 'ਚ ਪੈਂਦਾ ਹੈ। ਅਸੀਂ ਇੱਕ FIR ਦਰਜ ਕੀਤੀ 128 ਨੰਬਰ ਜੀ 18/11 ਨੂੰ। ਸਾਡੀ ਪੁਲਿਸ ਪਾਰਟੀ ਜਿਹੜੀ ਇੱਕ ਗਸ਼ਤ ਦੇ ਉੱਤੇ ਸੀਗੀ, ਸਾਨੂੰ ਇੱਕ ਮੁਖਬਰੀ ਹੋਈ ਵੀ ਉੱਥੇ ਜਿਹੜਾ ਚੋਰੀ ਦੇ ਮੋਟਰਸਾਈਕਲ ਬੰਦੇ ਕੋਲ ਹੈਗਾ ਜੀ। ਇਹ ਜਿਹੜਾ ਦੋਸ਼ੀ ਹੈਗਾ ਸਿਮਰਜੀਤ ਸਿੰਘ ਹੈਗਾ, ਸਨ of Dharampal Singh. ਇਹਦੇ ਕੋਲੋਂ ਇੱਕ ਤਾਂ ਮੋਟਰਸਾਈਕਲ ਰਿਕਵਰ ਹੋਇਆ ਜਿਹੜਾ ਚੋਰੀ ਵਾਲਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਔਨ ਰਿਮਾਂਡ 2 ਦਿਨ ਦਾ ਰਿਮਾਂਡ ਮਿਲਿਆ ਸੀ। ਦੋ ਰਿਮਾਂਡ ਦੇ ਉੱਤੇ ਕੋਲੋਂ ਦੋ ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ।
ਕੁੱਲ ਤਿੰਨ ਹੋ ਗਏ।
ਤੇ ਕੁੱਲ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਰਿਕਵਰ ਹੋਏ ਨੇ ਇਹਦੇ ਕੋਲ ਔਰ ਆਲਰੇਡੀ ਇਹਦੇ ਖਿਲਾਫ ਜਿਹੜੇ ਨੇ ਪੰਜ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਨੇ। ਤਿੰਨ ਐਨਡੀ ਤੇ ਦਰਜ ਨੇ, ਦੋ ਇਹਦੇ ਚੋਰੀ ਦੇ ਮੁਕੱਦਮੇ ਦਰਜ ਨੇ।
ਉਹ ਕਿੱਥੇ ਕਿੱਥੇ ਨੇ ਜੀ?
ਉਹ ਆਰਡਰ ਇੱਕ ਮੋਹਾਲੀ ਦਰਜ ਹੈ ਜੀ, ਇੱਕ ਕਪੂਰਥਲੇ ਦਰਜ ਹੈ ਤੇ ਇੱਕ ਭਾਦਸੋਂ ਦਰਜ ਹੈ ਤੇ ਇੱਕ ਫੇਸ 1 ਮੋਹਾਲੀ ਵੀ ਦਰਜ ਹੈ।
ਕੀ ਕੀ ਬਰਾਮਦ ਹੋਇਆ ਗਿਆ ਸੀ ਐਨਡੀ ਵਿੱਚ ਉਸ ਟਾਈਮ?
ਐਨਡੀ ਦੇ ਵਿੱਚ ਇਹਦੇ 50 ਗ੍ਰਾਮ ਚਿੱਟਾ ਹੈ ਜੀ, 100 ਗੋਲੀਆਂ ਨਸ਼ੀਲੀਆਂ, 5 ਗ੍ਰਾਮ ਫਿਰ ਜਿਹੜਾ ਪਾਊਡਰ ਦਾ ਪਰਚਾ ਜਿਹੜਾ ਇਹਦੇ ਖਿਲਾਫ।
ਇਹ ਕਿੱਥੋਂ ਚੋਰੀ ਕਰਦਾ ਸੀਗਾ ਜੀ, ਕੀ ਪਰਪਸ?
ਇਹ ਮੋਟਰਸਾਈਕਲ ਲੋਕਲ ਇਹਨੇ ਸ਼ਹਿਰ ਤੋਂ ਮੋਟਰਸਾਈਕਲ ਇੱਥੇ ਲੋਕਲ ਚੱਕੇ ਸੀਗੇ ਜੀ। ਤੋ ਜੋ ਇਹਦੇ ਨਾਲ ਇੱਕ ਹੋਰ ਦੋਸ਼ੀ ਵੀ ਹੈਗਾ, ਉਹ ਆਫਟਰ ਇਨਵੈਸਟੀਗੇਸ਼ਨ ਜਿਹੜਾ ਅਸੀਂ ਕਰ ਰਹੇ ਹਾਂ, ਫਿਰ ਉਹਨੂੰ ਨਾਮਜ਼ਦ ਕਰਕੇ ਉਹਨੂੰ ਅਰੈਸਟ ਪਾਵਾਂਗੇ।
ਉਮਰ ਕਿੰਨੀ ਹੈ ਜੀ, ਜਿਹੜੀ ਕੀ ਕਿੱਤਾ ਇਹਦਾ?
ਉਮਰ ਇਹਦੀ ਤਕਰੀਬਨ 26-27 ਸਾਲ ਹੈ ਜੀ ਮੁੰਡੇ ਦੀ।
ਕਿਸ ਪਰਪਸ ਵਾਸਤੇ ਕਰਦਾ ਸੀਗਾ ਚੋਰੀ?
ਕਰਦਾ ਕੀ?
ਪਰਪਸ ਇਹੀ ਹੈ ਜੀ, ਨਸ਼ੇ ਵੀ ਕਰਦਾ, ਨਸ਼ੇ ਕਰਕੇ ਬਾਅਦ 'ਚ ਜਿਹੜਾ ਮੋਟਰਸਾਈਕਲ ਜਾਂ ਦੂਜਾ ਅੱਗੇ ਇਹ ਸੇਲ ਆਫ ਕਰ ਦਿੰਦੇ ਨੇ।
ਜਿੱਥੇ ਜਿੱਥੇ ਵੇਚਿਆ ਜੀ, ਉੱਥੇ ਵੀ ਪੁੱਛਗਿੱਛ?
ਉਹ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਉਹਨੂੰ ਅਸੀਂ ਫਰਦਰ ਲਿਆਵਾਂਗੇ ਇਨਵੈਸਟੀਗੇਸ਼ਨ।
ਕਿਹੜੀ ਤਰ੍ਹਾਂ ਦੇ ਤਹਿਤ ਕੀਤੇ ਗਏ ਨੇ?
ਇਹ BNS ਦੀ ਧਾਰਾ 303 2 ਦੇ ਵਿੱਚ ਇਹ ਜਿਹੜਾ ਹੈਗਾ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਜਿਵੇਂ ਕਾਫੀ ਸ਼ਹਿਰ ਵਿੱਚ ਹੋਰ ਵੀ ਚੋਰੀ ਹੋਏ ਨੇ, ਤਾਂ ਮਿਲ ਸਕਦੇ ਨੇ ਜਿਵੇਂ ਇਨਵੈਸਟੀਗੇਸ਼ਨ ਤੋਂ ਬਾਅਦ?
ਜੋ ਅਸੀਂ 2 ਦਿਨ ਦਾ ਰਿਮਾਂਡ ਲਿੱਤਾ ਸੀਗਾ ਜੀ, 2 ਦਿਨ ਰਿਮਾਂਡ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਇਹਦੇ ਕੋਲ ਰਿਕਵਰ ਕੀਤੇ ਨੇ ਜੀ।
ਕਿੱਥੇ ਦਾ ਰਹਿਣ ਵਾਲਾ ਜੀ?
ਇਹ ਬੇਸਿਕਲੀ ਹੈਗਾ ਪੇਦਨੀ ਦਾ ਜੀ, ਥਾਣਾ ਭਾਦਸੋਂ 'ਚ ਪੈਂਦਾ ਹੈ।